ਕਦੇ ਸੂਰਜ ਵਾਂਗੂ ਤਪਦਾ। ਇੱਕ ਵਾਰ ਆਪਣੇ ਮਾਪਿਓ ਵਾਸਤੇ ਹੱਥ ਉੱਤੇ ਕਰਕੇ ਤਾੜੀ ਮਾਰੋ, ਕਿਉਂਕਿ ਅਗਰ ਤੁਹਾਡੇ ਮਾਪਿਓ ਰਾਜੀ ਹੈ ਤੇ ਸਮਝੋ ਤੁਹਾਡੀ ਦੁਨੀਆ ਰਾਜੀ ਹੈ। ਤੁਹਾਡੇ ਚਰਨਾਂ ਦੇ ਵਿੱਚ ਸਾਰੀ ਚੀਜ਼ਾਂ ਆ ਜੂਗੀਆਂ ਜੇ ਤੁਹਾਡੇ ਮਾਪਿਓ ਰਾਜੀ ਹੈ, ਉਹ ਅਗਰ ਖੁਸ਼ ਨੇ। ਤੁਸੀਂ ਘਰ ਮਾਪਿਓ ਨਾਲ ਲੜ ਕੇ ਲੰਗਰ ਲਾਓ, ਜਗਰਾਤੇ ਕਰਾਓ, ਕੀਰਤਨ ਕਰਾਓ, ਕੋਈ ਫਾਇਦਾ ਨਹੀਂ ਹੈ। ਸਭ ਤੋਂ ਪਹਿਲਾਂ ਆਪਣੇ ਮਾਪਿਓ ਨੂੰ ਮੰਨੋ। ਮਾਪਿਓ ਦੇ ਵਿੱਚ ਹੀ ਰੱਬ ਹੈ, ਉਸ ਤੋਂ ਵੱਡੀ ਕੋਈ ਚੀਜ਼ ਨਹੀਂ। ਹੋ ਕਦੇ ਸੂਰਜ ਵਾਂਗੂ ਤਪਦਾ, ਕਦੇ ਸ਼ਾਂਤ ਸਵੇਰੇ ਵਰਗਾ ਆ, ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ। ਉਹ ਕਈ ਵਾਰੀ ਬਾਪੂ ਵਾਂਗੂ ਦੁਨੀਆ ਤੇ ਹਰਖ ਜਾ ਜਾਂਦਾ, ਪਰ ਹਰ ਵਾਰੀ ਮਾਂ ਤੇਰੇ ਵਾਂਗੂ ਤਰਸ ਜਿਹਾ ਜਾਂਦਾ। ਉਹ ਕਈ ਕਹਿੰਦੇ ਆਹ ਚਿਹਰਾ ਜਮਾ ਤੇਰੇ ਚਿਹਰੇ ਵਰਗਾ ਆ, ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾ ਤੇਰੇ ਵਰਗਾ ਆ। ਇੱਕ ਵਾਰ ਜ਼ੋਰਦਾਰ ਤਾੜੀ ਆਪਣੇ ਮਾਪਿਓ ਵਾਸਤੇ, ਜ਼ੋਰਦਾਰ ਤਾੜੀ।